ਬੜੀ ਮੰਦਭਾਗੀ ਖਬਰ ਰੱਖੜੀ ਤੋਂ ਪਹਿਲਾਂ ਸਾਹਮਣੇ ਆਈ ਹੈ, ਜਿੱਥੇ ਕਿ ਮਲੇਰਕੋਟਲਾ ਰੋਡ ਤੇ ਮਹਿੰਦਰਾ ਪਿਕਅਪ ਗੱਡੀ ਨਹਿਰ ਦੇ ਵਿੱਚ ਡਿੱਗ ਪਈ, ਜਿਸ ਨਾਲ ਗੱਡੀ ਦੇ ਵਿੱਚ 24 ਤੋਂ 26 ਲੋਕ ਸਵਾਰ ਸਨ, ਜਿਸ ਦੇ ਵਿੱਚੋਂ 2 ਤੋਂ 4 ਲੋਕ, ਜਿਸ ਦੇ ਵਿੱਚ ਦੋ ਬੱਚੇ ਦੱਸੇ ਜਾ ਰਹੇ ਹੈ, ਉਹਨਾਂ ਦੀ ਮੌਤ ਹੋ ਗਈ ਹੈ, ਜਦਕਿ 3 ਤੋਂ 4 ਲੋਕ ਹਾਲੇ ਵੀ ਲਾਪਤਾ ਆ। ਦੱਸਿਆ ਜਾ ਰਿਹਾ ਹੈ ਕਿ ਹਿਮਾਚਲ 'ਚ ਨੈਣਾ ਦੇਵੀ ਦੇ ਦਰਸ਼ਨ ਕਰਨ ਤੋਂ ਬਾਅਦ ਪਿੰਡ ਮਾਣਕਪਾਲ ਦੇ ਵਿੱਚ ਲੋਕ ਮੁੜਦੇ ਪਏ ਸੀ ਕਿ ਗੱਡੀ ਦੇ ਵਿੱਚ ਸਵਾਰ ਲੋਕਾਂ ਨੇ ਦੱਸਿਆ ਹੈ ਕਿ ਪਿਕਅਪ ਗੱਡੀ ਓਵਰਲੋਡ ਸੀ। ਇੱਕ ਵਾਹਨ ਨੂੰ ਓਵਰਟੇਕ ਕਰਦੇ ਹੋਏ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਇਹ ਹਾਦਸਾ ਹੋ ਜਾਂਦਾ ਹੈ। ਇਹ ਹਾਦਸਾ ਲੁਧਿਆਣਾ ਦੇ ਵਿੱਚ ਰਾਤ ਨੂੰ ਜਗੇੜਾ ਨਹਿਰ ਪੁਲ ਤੇ ਹੁੰਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਰੌਲਾ ਪੈ ਜਾਂਦਾ ਹੈ। ਮ੍ਰਿਤਕਾਂ ਦੀ ਪਹਿਚਾਣ ਜਰਨੈਲ ਸਿੰਘ, ਮਨਜੀਤ ਕੌਰ, ਸੁਖਮਨ ਕੌਰ ਅਤੇ ਆਕਾਸ਼ਦੀਪ ਸਿੰਘ ਦੇ ਰੂਪ ਦੇ ਵਿੱਚ ਹੋਇਆ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਮੌਕੇ ਤੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਐਸਐਸਪੀ ਜੋਤੀ ਯਾਦਵ ਅਤੇ ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਰਾਤ ਡੇਹਲੋਂ ਦੇ ਹਸਪੀਟਲ ਪਹੁੰਚਦੇ ਅਤੇ ਜ਼ਖਮੀਆਂ ਦਾ ਹਾਲ ਚਾਲ ਲਿਆ ਜਾਂਦਾ ਆ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ, ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ, ਉਹਨਾਂ ਦੇ ਵਿੱਚ ਲੱਗਿਆ ਹੋਇਆ।
ਜਗ੍ਹਾ ਤੇ ਹੋਇਆ ਐਗਜ਼ੈਕਟ?
ਇਹ ਇੱਥੇ ਜਗੇੜੀ ਪੁਲ ਹੈਗਾ, ਤੁਸੀਂ ਦੇਖਿਆ ਹੋਣਾ, ਇੱਥੇ ਲਗਭਗ 10 ਇੱਕ ਕਿਲੋਮੀਟਰ ਅੱਗੇ ਜਾ ਕੇ ਉੱਥੇ ਇੱਕ ਆਟੋ ਰਿਕਸ਼ਾ, ਥੋੜ੍ਹਾ ਜਿਹਾ ਛੋਟਾ ਹਾਥੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ 'ਚ 24 ਬੰਦੇ ਸਵਾਰ ਸੀਗੇ, ਲਗਭਗ 24, ਜਿਹੜੀ ਕਿ ਪਤਾ ਲੱਗਿਆ।
ਜੀ ਸਰ।
ਤੇ ਡਰਾਈਵਰ ਉਹ ਸੜਕ ਦੇ ਕਿਨਾਰੇ ਨਹਿਰ 'ਚ ਡਰਾਈਵ ਜਿਹੜਾ ਹੈਗਾ ਉਹ ਟੋਪਲ ਕਰ ਗਿਆ ਤੇ ਉਸ ਕਰਕੇ ਉਹ ਸਾਰਾ ਨਹਿਰ 'ਚ ਪਲਟ ਗਿਆ ਸੀਗਾ ਤੇ ਉਸ 'ਚੋਂ ਕਾਫੀ ਬੰਦੇ ਬਾਹਰ ਕੱਢ ਲਏ ਗਏ ਨੇ ਔਰ ਲਗਭਗ 22 ਦੇ ਨੇੜੇ ਤੇੜੇ ਬੰਦੇ ਬਾਹਰ ਕੱਢ ਚੁੱਕੇ ਨੇ ਔਰ ਉਹਨਾਂ ਦਾ ਇਲਾਜ ਜਾਰੀ ਹੈ।
ਸਰ, ਡੈਥ ਕਿੰਨੇ ਸ਼ਰਧਾਲੂਆਂ ਦੀ ਹੋ ਗਈ ਇਸ ਹਾਦਸੇ 'ਚ?
ਸਰ, ਕਿੰਨੇ ਕੁ ਬੰਦੇ?
ਜਿਹੜੀ ਹੁਣ ਤੱਕ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਬੰਦੇ, ਜਿਹਦੇ ਵਿੱਚ ਦੋ ਬੱਚੇ ਔਰ ਦੋ ਬੜੇ, ਉਹਨਾਂ ਦੀ ਇੱਕ ਮੇਲ ਔਰ ਇੱਕ ਫੀਮੇਲ, ਉਹਨਾਂ ਦੀ ਅਨਫੋਰਚੂਨੇਟਲੀ ਡੈਥ ਜਿਹੜੀ ਹੈਗੀ ਬਰੋਡ ਡੈਡ ਉਹ ਪਾਇਆ।
ਜੀ।
ਸਰ ਹਾਂ।
ਮਿਸਿੰਗ ਕਿੰਨੇ ਕੁ ਬੰਦੇ?
ਮਿਸਿੰਗ ਹਜੇ ਦੋ ਦੀ ਉੱਥੇ ਸਾਨੂੰ ਹੈਗਾ ਵੀ ਦੋ ਬੰਦੇ ਹੋਰ ਉੱਥੇ ਨਹਿਰ 'ਚ ਹੈ, ਜਿਨ੍ਹਾਂ ਦੀ ਹਜੇ ਤਲਾਸ਼ ਜਾਰੀ ਹੈ।
ਸਰ, ਇਹ ਸਾਰੇ ਲੁਧਿਆਣਾ ਦੇ ਨੇ ਜਾਂ ਕਿੱਥੇ ਦੇ ਨੇ, ਹਾਲੇ ਤੱਕ ਕੁਛ ਪਤਾ ਚੱਲਿਆ ਹੋਵੇ?
ਇਹ ਆਲੇ ਦੁਆਲੇ ਦੇ ਪਿੰਡਾਂ ਦੇ ਹੀ ਨੇ ਜਿਹੜੇ ਉੱਥੇ ਮੱਥਾ ਟੇਕਣ ਆਏ ਸੀਗੇ।
ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ?
ਇਹ ਨੈਣਾ ਦੇਵੀ ਜਾਂ ਉੱਥੇ ਧਾਰਮਿਕ ਸਥਾਨ ਤੋਂ ਮੱਥਾ ਟੇਕਣ।
ਮਤਲਬ ਧਾਰਮਿਕ ਸਥਾਨ ਤੋਂ ਕਿਤੇ ਮੱਥਾ ਟੇਕ ਕੇ ਵਾਪਸ ਆ ਰਹੇ ਸੀ? ਸਰ, ਕਿੰਨੇ ਵਜੇ ਹੋਇਆ ਇਹ?
ਇਹ ਲਗਭਗ ਜਦੋਂ ਵੀ ਹੋਇਆ, ਅਸੀਂ ਨਾਲ ਦੀ ਨਾਲ ਹੀ ਮੌਕੇ 'ਤੇ ਪਹੁੰਚ ਗਏ ਸੀਗੇ ਅਤੇ ਅਸੀਂ ਉੱਥੇ ਮੌਕੇ ਤੋਂ ਹੀ ਆ ਰਹੇ ਹਾਂ ਹੁਣ।
ਤੇ ਹੁਣ ਇਹ ਸਰ ਚੱਲ ਰਿਹਾ ਤੇ ਆਪਰੇਸ਼ਨ ਜਿਹੜਾ ਕੱਢਣ ਉਹਨਾਂ ਨੂੰ ਲੱਭਣ ਵਾਲਾ?
ਹਾਂਜੀ, ਆਪਰੇਸ਼ਨ ਚੱਲ ਰਿਹਾ।
ਕਾਰਨ ਸਰ ਕੀ ਨਜ਼ਰ ਆਇਆ ਹਾਲੇ ਤੱਕ, ਕੀ ਵੀ ਇੰਸੀਡੈਂਟ ਹੋਇਆ ਕਿਵੇਂ?
ਮੈਨੂੰ ਲੱਗਦਾ ਵੀ ਇੱਕ ਤਾਂ ਜਾਂ ਤਾਂ ਉਹਨੇ ਥੋੜ੍ਹੀ ਸਾਈਡ ਲਈ ਅਤੇ ਓਵਰਲੋਡਿੰਗ ਜ਼ਿਆਦਾ ਸੀਗੀ, ਜਿਸ ਕਰਕੇ ਉਹ ਟਰਨ ਵਾਪਸ ਨਹੀਂ ਮੁੜ ਪਾਇਆ ਅਤੇ ਸਲਿੱਪ ਕਰ ਗਿਆ ਥੱਲੇ ਨਹਿਰ
ਜੀ ਸਰ।
ਜਿਹੜੇ ਸਰ ਘਾਇਲ ਹੋਏ ਆ, ਉਹਨਾਂ ਨੂੰ ਲੁਧਿਆਣਾ ਦੇ ਸ਼ਿਫਟ ਕੀਤਾ ਗਿਆ ਜਾਂ ਫਿਰ ਹੋਰ ਕਿਤੇ ਬਾਹਰ?
ਦੇ। ਨਹੀਂ, ਜਿਹੜੇ ਘਾਇਲ ਨੇ ਕਾਫੀ ਤੋਂ ਰਿਕਵਰ ਕਰਕੇ ਆਪਣੇ ਘਰੇ ਜਾ ਚੁੱਕੇ ਨੇ, ਬਾਕੀ ਇੱਥੇ ਡੇਹਲੋਂ ਹੋਸਪਿਟਲ ਐਡਮਿਟਡ ਨੇ, ਕੁਛ ਅਹਿਮਦਗੜ੍ਹ ਦੇ ਵੀ ਅਸੀਂ ਸਿਵਲ ਹੋਸਪਿਟਲ ਭੇਜੇ।
ਠੀਕ ਹੈ।
ਠੀਕ ਹੈ।
ਸਰ, ਮੌਤ ਕਿੰਨੇ ਜਣਿਆਂ ਦੀ ਹੋਈ ਹੈ?
10 ਸਾਲ ਪੰਜ, ਚਾਰ ਤੋਂ ਪੰਜ।
ਅਜੇ ਚਾਰ ਦੀ ਕਨਫਰਮਡ ਹੈਗੀ ਹੈ ਡਾਕਟਰ ਸਾਹਿਬ ਵੱਲੋਂ ਅਤੇ
ਸਰ, ਇਹਨਾਂ 'ਚ ਕੋਈ ਜ਼ਿਆਦਾ ਸੀਰੀਅਸ ਵੀ ਹੈ?
ਕੋਈ ਬੱਚੇ ਵੀ ਹੈਗੇ? ਸਰ, ਮਰਨ ਵਾਲੇ 'ਚ ਕੋਈ
10
ਦੋ ਬੱਚੇ,
ਬੱਚੇ ਵੀ?
ਤੱਕ ਯਾਰ ਹਨਾ।
ਦੋ ਬੱਚੇ ਹੈ।
ਤੇ ਸਰ, ਕੋਈ ਜ਼ਿਆਦਾ ਸੀਰੀਅਸ ਵੀ ਹੈਗੇ ਇਹਨਾਂ 'ਚੋਂ?
ਨਹੀਂ, ਜ਼ਿਆਦਾ ਸੀਰੀਅਸ ਨਹੀਂ ਹੈਗੇ, ਆਊਟ ਆਫ ਡੇਂਜਰ ਹੀ ਹੈ ਜਿਹੜੇ ਇੱਥੇ ਹੋਸਪਿਟਲ ਦੇ ਵਿੱਚ।
ਡਾਕਟਰ ਸਾਹਿਬ
ਠੀਕ ਹੈ ਸਰ, ਠੀਕ ਹੈ।
ਡਾਕਟਰ ਸਾਹਿਬ ਦੀ ਵੇਟ ਕਰਨੀ।